ਜੇ ਸਿੱਖ ਆਪਣੀ ਦਸਾਂ ਨਾ ਉਹਦੀ ਕਿਰਤ ਨੂੰ ਸਹੀ ਤਰੀਕੇ ਨਾਲ ਲਾਉਣ ਲੱਗ ਪੈਣਾ ਪੰਜਾਬ ਦਾ ਕੱਲਾ ਕੱਲਾ ਬੱਚਾ ਅਫਸਰ ਤੇ ਉੱਚੇ ਅਹੁਦਿਆਂ ਤੇ ਵਿਦੇਸ਼ਾਂ ਚ ਰਿਪੋਰਟ ਹੋਟ ਹੋ ਸਾਰੇ ਬੱਚੇ ਵਾਪਸ ਕਦੀ ਨਾ ਆਉਣ ਮੈਂ ਮੈਂ ਗੁਰੂ ਦੀ ਹਜ਼ੂਰੀ ਚ ਕਹਿੰਦਾ ਜੀ ਮੈਂ ਜਿੰਨੇ ਦਵਾਨ ਲਾਉਣਾ ਗੱਡੀ ਦਾ ਤੇਲ ਸਾਈਡ ਤੇ ਕਰਕੇ ਆਪਣੇ ਖਰਚੇ ਜੋ ਹੁੰਦਾ ਉਹ ਤੋਂ ਕੱਢ ਕੇ ਮੈਂ ਆਪਣਾ ਦਸਵੰਦ ਇੱਕ ਬਾਕਸ ਲਾਇਆ ਉੱਚ ਪਾਉਣਾ ਲਾਉਣਾ ਕਿੱਥੇ ਬਾਅਦ ਦੀ ਖੇਡ ਹੈ ਮੈਂ ਹਰ ਬੰਦੇ ਨੂੰ ਕਹਿਣਾ ਹਰ ਰਾਗੀ ਹਰ ਢਾਡੀ ਹਰ ਪ੍ਰਚਾਰਕ ਹਰ ਫੈਕਟਰੀ ਦੇ ਮਾਲਕ ਨੂੰ ਕਹਿਣਾ ਆਪਣਾ ਦਸਵੰਦ ਕੱਢੋ ਜੇ ਨੌ ਤੁਸੀਂ ਵਰਤ ਕੇ ਨਹੀਂ ਰਜੇ ਇੱਕ ਗੁਰੂ ਦਾ ਖਾ ਲਿਆ ਨਾ ਉਹ ਗੁਰੂ ਨੇ ਤੁਹਾਡਾ ਫਿਰ ਇਹ ਨੌ ਆ ਨਾ ਉਹ ਵੀ ਕਿਤੇ ਨਾ ਕਿਤੇ ਉੱਚੀ ਬੋਲੇ ਹਬਲਾ ਲੱਗੇ ਜਾਣਾ ਤੇ ਤੇ ਆਪਣੇ ਕਿਰਤ ਵਿੱਚੋਂ ਦਸਵੰਦ ਜ਼ਰੂਰ ਕੱਢਿਆ ਕਰੋ ਲਾਉਣਾ ਕਿੱਥੇ ਉਹ ਬਾਅਦ ਦੀ ਖੇਡ ਹੈ ਨਹੀਂ ਲਾਵਾਂਗੇ ਨਾ ਗੁਰੂ ਕਹਿੰਦਾ ਨੌ ਤੇਰੇ ਨੇ ਇੱਕ ਮੇਰਾ ਹੈ ਪਾਸੇ ਰੱਖੀ ਜਾ ਕਿ ਬੱਚੇ ਦੀ ਪੜ੍ਹਾਈ ਤੇ ਲਾ ਦਿਓ ਕਿ ਜਿੱਥੇ ਤੁਹਾਨੂੰ ਠੀਕ ਲੱਗਦਾ ਹੈ ਅੱਛਾ ਕਈ ਵਰੀ ਬੰਦਾ ਜੀ ਕਰਦਾ ਅੱਛਾ ਜਦੋਂ ਕਮਾਈ ਥੋੜੀ ਹੁੰਦੀ ਉਹ ਤੋਂ ਬੰਦਾ ਕੱਢੀ ਜਾਂਦਾ ਜਿਵੇਂ 5000 ਰੁਪਏ ਤੇ ਪਤਾ 500 ਕੱਢਣਾ ਹੈ 10000 ਰੁਪਏ ਤੇ 1000 ਕੱਢਣਾ ਹੈ ਲੱਖ ਹੈ ਤੇ ਬੰਦੇ ਨੂੰ ਪਤਾ ਵੀ 10000 ਪਾਸੇ ਕੱਢ ਲੈਣਾ ਉਹ ਜਿਹਨੂੰ ਵਧੀ ਜਾਂਦਾ ਜਦੋਂ ਬੰਦੇ ਦੀ 5 ਲੱਖ ਹੁੰਦੀ ਕਹਿੰਦਾ ਯਾਰ 50000 ਦੇਣਾ ਪੈਣਾ ਉਹ ਇਹ ਭੁੱਲ ਗਿਆ ਵੀ ਤੈਨੂੰ ਤੇ 4 4.5 ਮਿਲਣਦੇ ਆ ਨਾ ਮੇਰੇ ਮਨ 'ਚ ਕਦੀ ਕਿ ਤੁਮ ਮੈਂ ਕਿਹਾ ਬਾਬਾ ਜੇ ਤੁਹਾਨੂੰ ਦਸਵਾਂ ਚਾਹੀਦਾ ਤੇ ਕਮਾਈ ਵਧਾਈ ਜਾਓ ਸੌਖਾ ਤਰੀਕਾ ਹੈ ਨਾ ਤੁਸੀਂ ਆਪਣੇ ਗੁਰੂ ਨੂੰ ਕਹੋ ਮਹਾਰਾਜ ਤੁਹਾਨੂੰ 5 ਲੱਖ ਦਸਵਾਂ ਪਰ ਪ੍ਰੋਬਲਮ ਇਹ ਜੋ ਦਸਾਂਤ ਵਧ ਦੇਣਾ ਪੈਂਦਾ ਨਾ ਉਦੋਂ ਅੰਦਰੋਂ ਕੀ ਹੁੰਦਾ ਭਲਾ ਉੱਚੀ ਬਣ ਕੇ ਤੁਸੀਂ ਉਹਦਾ ਜੀਰੂ ਕੋ ਹੁੰਦਾ ਫਿਰ ਬਾਬਾ ਦਾ ਅੱਛਾ ਜੀਰੂ ਕੋ ਹੁੰਦਾ ਆਪਾਂ ਕੰਮ ਘਟਾ ਦੇਣੇ ਕਰੋਨਾ ਲੈ ਆਉਨੇ ਆ ਕੋਵਿਡ ਲੈ ਆਨੇ ਆ ਮੂੰ ਤੇ ਮਾਸਕ ਲਾ ਕੇ ਘੁੰਮੀ ਜਾਈ ਸੌਖਾ ਕੰਮ ਐ ਜਿੱਥੇ ਵੀ ਕੋਈ ਬੰਦਾ ਬੈਠਾ ਆਪਣੀ ਕਿਰਤ ਵਿੱਚੋਂ ਮੈਂ ਨਹੀਂ ਕਹ ਲਾਉਣਾ ਕਿੱਥੇ ਬਾਤ ਦੀ ਖੇਡ ਐ ਤੁਹਾਡੀ ਮੈਂ ਮੈਂ ਗੁਰੂ ਦੀ ਹਜ਼ੂਰੀ ਚ ਕਹਿੰਨਾ ਜੀ ਮੈਂ ਜਿੰਨੇ ਦੁਆਨ ਲੋਣਾ ਗੱਡੀ ਦਾ ਤੇਲ ਸਾਈਡ ਤੇ ਕਰਕੇ ਆਪਣੇ ਖਰਚੇ ਜੋ ਹੁੰਦਾ ਉਹ ਤੋਂ ਕੱਢ ਕੇ ਮੈਂ ਆਪਣਾ ਦਸਵੰਦ ਇੱਕ ਬਾਕਸ ਲਾਇਆ ਉਹ ਚ ਪਾਉਣਾ। ਲਾਉਣਾ ਕਿੱਥੇ ਬਾਅਦ ਦੀ ਖੇਡ ਹੈ। ਮੈਂ ਹਰ ਬੰਦੇ ਨੂੰ ਕਹਿਣਾ ਹਰ ਰਾਗੀ, ਹਰ ਟਾਡੀ, ਹਰ ਪ੍ਰਚਾਰਕ, ਹਰ ਫੈਕਟਰੀ ਦੇ ਮਾਲਕ ਨੂੰ ਕਹਿਣਾ ਆਪਣਾ ਦਸਵੰਦ ਕੱਢੋ। ਜੇ ਨਾ ਤੁਸੀਂ ਵਰਤ ਕੇ ਨਹੀਂ ਰਜੇ ਇੱਕ ਗੁਰੂ ਦਾ ਖਾ ਲਿਆ ਨਾ ਉਹ ਗੁਰੂ ਨੇ ਤੁਹਾਡਾ ਫਿਰ ਜਿਹੜਾ ਨੌ ਆ ਨਾ ਉਹ ਵੀ ਕਿਤੇ ਨਾ ਕਿਤੇ ਉੱਚੀ ਬੋਲੇ ਹੋ ਬਲਾ। ਲਾਵੇ ਜਣਾ ਤੇ ਤੇ। ਜਿਨ੍ਹਾਂ ਨੇ ਨਹੀਂ ਸ਼ੁਰੂ ਕੀਤਾ ਨਾ ਅਜੇ ਕਰ ਦਿਓ। ਪਰ ਮੈਂ ਆਪਣੇ ਕਿਸੇ ਰਿਸ਼ਤੇਦਾਰ ਦਾ ਪਰਿਵਾਰਕ ਮੈਂਬਰ ਵੇਖ ਲਓ ਕੋ ਗਲੀ ਮੰਨੇ ਚ ਵੇਖ ਲਓ ਜਿੱਥੇ ਤੁਹਾਨੂੰ ਠੀਕ ਲੱਗਦਾ ਜਰੂਰ ਕਢੋ ਸਮੇਂ ਦੀਆਂ ਸਰਕਾਰਾਂ ਨਾਲ ਟੱਕਰ ਲਈ ਕੀ ਸੀ ਗੁਰੂਕੋਲ ਜੀ ਲਾਹੌਰ ਕਾਲ ਪਿਆ ਮਹਾਰਾ ਨੇ ਸਿੱਖਾਂ ਨੂੰ ਕਿਹਾ ਆਓ ਸਿੱਖੋ ਆਪਣੀ ਕਿਰਤ ਕਮਾਈ ਚ ਦਸਾਂ ਜੇ ਸਿੱਖ ਆਪਣੀ ਦਸਾਂ ਨਾ ਉਹਦੀ ਕਿਰਤ ਨੂੰ ਸਹੀ ਤਰੀਕੇ ਨਾਲ ਲਾਉਣ ਲੱਗ ਪੈਣਾ ਪੰਜਾਬ ਦਾ ਕੱਲਾ ਕੱਲਾ ਬੱਚਾ ਅਫਸਰ ਤੇ ਉੱਚੇ ਅਹੁਦਿਆਂ ਤੇ ਵਿਦੇਸ਼ਾਂ ਚ ਰਿਪੋਰਟ ਹੋ ਟੋ ਸਾਰੇ ਬੱਚੇ ਵਾਪਸ ਕਦੀ ਨਾ ਆਉਣ ਜੇ ਅਸੀਂ ਇਸ ਸੰਬੰਧ ਨੂੰ ਸਹੀ ਤਰੀਕੇ ਅਸੀਂ ਤੇ ਲਾਤਾ ਪਤਾ ਕਿਹੜੇ ਬੰਨੇ ਸ਼ਬੀਲ ਆਉਣੀ ਦੋ ਬੋਰੀਆਂ ਅਖੰਡ ਦੀਆਂ ਮੇਰੇ ਲਾ ਲਓ ਭਾਵੇਂ ਸ਼ੂਗਰ ਨਾਲ ਮੁਰਕੇ ਮਰਨ ਬੰਦੇ ਮਨੋਰ ਸਿੰਘ ਜੀ ਮਾਰ ਕੋ ਚਿੱਠੀਆਂ ਲਿਖ ਸਤਿਗੁਰੂ ਵੱਲ ਪਾਈਆਂ ਕਿਤਾਬ ਪੜ੍ਹੀ ਹੈ ਜੀ ਨਹੀਂ ਪੜ੍ਹੀ ਤੇ ਜ਼ਰੂਰ ਪੜਿਓ ਉਹ ਚੋ ਨਾਲ ਲਿਖਿਆ ਕਿ ਲੰਗਰ ਦੀ ਰੂਪਰੇਖਾ ਕਿਦਾਂ ਵਿਗੜੀ ਹੈ ਚਿੱਠੀਆਂ ਲਿਖ ਸਤਿਗੁਰੂ ਵੱਲ ਪਾਈਆਂ ਕਹਿੰਦੇ ਪਰਿਵਾਰ ਨੇ ਅਖੰਡ ਪਾਠ ਸਰਾਇਆ ਇਦਾਂ ਲਿਖਿਆ ਲਿਖਤੋਂ ਸਰਦਾਰ ਮਨੋਰ ਸਿੰਘ ਜੀ ਮਾਰਕੋ ਅੱਗੇ ਮਿਲੇ ਪਿਆਰੇ ਸਤਿਗੁਰੂ ਨਾਨਕ ਜੀ ਆਣ ਕੇ ਵੇਖੋ ਆਪਣੀ ਕੌਮ ਦੀ ਅਮੀਰੀ ਦੀ ਤਸਵੀਰ ਸਿੱਖ ਨੇ ਆਪਣੇ ਕਾਰਾਖਾਂਡ ਪਾੜ ਤਰਾਇਆ ਸ਼ਾਈ ਪਨੀਰ ਬਣਾਇਆ ਮਿਕਸ ਵੈਜੀਟੇਬਲ ਸਬਜ਼ੀਆਂ ਬਣਾਈਆਂ ਖੀਰ ਬਣਾਈ ਉੱਤੇ ਪਿਸਤਾ ਪਾਇਆ ਕਾਜੂ ਪਾਏ ਬਦਾਮ ਪਾਏ ਤਰ੍ਹਾਂ ਤਰ੍ਹਾਂ ਦੇ ਪਕਵਾਨ ਰੱਖੇ ਮਹਾਰਾਜ ਤੁਹਾਡੇ ਅੱਗੇ ਥਾਲ ਸਜਾ ਕੇ ਅਰਦਾਸਾ ਸੋਧਿਆ ਗਿਆ ਚਲੋ ਪਾੜ ਦੀ ਸਮਾਪਤੀ ਹੋਈ ਤੇ ਪਰਿਵਾਰ ਦੇ ਮੁਖੀ ਗੇਟ ਅੱਗੇ ਆਣ ਕੇ ਖਲੋ ਗਏ ਹੱਥ ਜੋੜ ਕੇ ਪ੍ਰਸ਼ਾਦਾ ਸ਼ੱਕੇ ਜਓ ਜੀ ਜਿਹੜੇ ਘਰ ਆਏ ਸੋ ਕੀ ਜਾਂਦੇ ਆ ਅਸੀਂ ਸਿਰੇ ਨਾਸ਼ਤਾ ਕਰਕੇ ਆਏ ਆ ਇੱਕ ਸਮਾਗਮ ਹੋ ਰ ਟੈਂਡ ਕਰਨਾ ਸਾਨੂੰ ਭੁੱਖ ਨਹੀਂ ਹੈ ਅਸੀਂ ਥੋੜਾ ਜਿਹਾ ਜਣਾ ਖਾਣਾ ਸੀ ਖਾ ਲਿਆ ਨਹੀਂ ਜੀ ਤੁਹਾਡੇ ਵਾਸਤੇ ਬਣਾਇਆ ਖਾਓ ਜੀ ਐਨ ਗੇਟ ਤੋਂ ਬਾਹਰ ਥਾਲੀਆਂ ਲੈ ਕੇ ਲੋੜਵੰਦ ਲੇਨ ਬਣਾ ਕੇ ਖਲੋਤੇ ਨੇ ਉਹ ਕਹਿੰਦੇ ਸਾਨੂੰ ਛਕਾ ਦਿਓ ਜੀ ਕਹਿੰਦੇ ਖਲੋ ਜੋ ਤੁਹਾਡੀ ਵਾਰੀ ਉੱਚੀ ਬੋਲ ਕੇ ਦੱਸੋ ਮਤਲਬ ਜੇ ਅੰਦਰੋਂ ਵੱਧ ਗਿਆ ਤੇ ਮਿਲੂਗਾ ਅੱਛਾ ਜਿਹੜੇ ਬੰਦੇ ਪਹਿਲਾਂ ਰੱਜ ਕੇ ਆਏ ਉਹਨਾਂ ਨੂੰ ਪਤਾ ਕੀ ਆਂਦੇ ਖਾਓ ਜੀ ਜਿਨ੍ਹਾਂ ਦੀਆਂ ਬਿਲਟਾਂ ਪਹਿਲਾਂ ਬਾਹਰ ਆ ਰਹੀਆਂ ਵਾਂ ਜਿਹੜੇ ਵਿਚਾਰੇ ਪਹਿਲਾਂ ਪ੍ਰੋਬਲਮ ਚ ਆ ਉਹਨਾਂ ਨੂੰ ਹੱਥ ਜੋੜ ਰਹੇ ਆ ਉਹ ਆਂਦੇ ਨਹੀਂ ਜੀ ਸਿਰੇ ਖਾ ਕੇ ਆਇਆ ਸਿਰਫ ਚਾਹ ਨਾਲ ਵੀ ਇੱਕ ਬ੍ਰੈਡ ਲੈ ਲਿਆ ਸੀ ਤੁਹਾਡੇ ਘਰ ਬਿਆਣ ਕੇ ਥੋੜਾ ਫਰੂਟ ਛਕ ਲਿਆ ਹੁਣ ਅੱਗੇ ਇੱਕ ਸਮਾਗਮ ਅਟੈਂਡ ਕਰਨ ਤੇ ਬਾਹਰ ਵਿਚਾਰੇ ਥਾਲੀਆਂ ਫੜ ਕੇ ਬੈਠੇ ਮਤਾ ਦੇਣ ਨੂੰ ਕੀ ਨੀ ਕਿਉਂ ਨੀ ਜੀ ਕਰਦਾ ਕਿਉਂਕਿ ਸਬਜ਼ੀਆਂ ਬੜੀਆਂ ਮਹਿੰਗੀਆਂ ਬਣਾ ਬੈਠੇ ਆ ਲੰਗਰ ਹਾਈ ਫਾਈ ਹੋ ਗਿਆ ਸਾਡਾ ਉਹ ਦਾਲ ਦੀਆਂ ਦੁੱਧ ਦੇਗਾ ਹੁੰਦੀਆਂ ਕਹਿੰਦੇ ਆਓ ਸਾਰਾ ਟੱਬਰ ਆਏ ਗੈਸਟ ਅੱਗੇ ਹੱਥ ਨਹੀਂ ਜੋੜਨੇ ਜਿਹਨਾਂ ਨੂੰ ਲੋੜ ਹੈ ਉਹਨਾਂ ਨੂੰ ਲੰਗਰ ਪਹਿਲਾਂ ਛਕਾ ਦਈਏ ਆਪਾਂ ਜਦਨ ਅਸੀਂ ਕਿਸੇ ਲੋੜ ਗਰੀਬ ਮਾਰੋ ਧਿਆਨ ਕਿਹੜੇ ਬੱਚੇ ਦੀ ਫੀਸ ਨਹੀਂ ਤਰਨ ਵਾਲੀ ਕਿਹੜਾ ਬੱਚਾ ਜਿਹੜਾ ਸਿਰਫ ਪੈਸੇ ਪੱਖੋਂ ਹੈਗੇ ਨੇ ਦੁਨੀਆ ਤੇ ਬੱਚੇ ਇਮਾਨਦਾਰ ਮੈਂ ਆਪਣੀ ਜ਼ਿੰਦਗੀ ਚ ਵੇਖਿਆ ਕਈ ਬੱਚੇ ਪੈਸੇ ਵਾਪਸ ਕਰਦੇ ਆ ਜਦੋਂ ਉਹਨਾਂ ਦੀ ਤੁਸੀਂ ਫੀਸ ਤਾਰਦੇ ਹੋ ਨਾ ਉਹ ਕਹਿੰਦੇ ਜੀ ਮੈਂ ਬੇਈਮਾਨ ਨਹੀਂ ਆ ਮੇਰੇ ਬਾਪ ਦੇ ਕੋਲੇ ਨਹੀਂ ਸਮਰੱਥਾ ਨਹੀਂ ਤੁਹਾਡੇ ਪੈਸੇ ਵਾਪਸ ਮੋੜਾਂਗਾ ਆਓ ਆਪੋ ਆਪਣੇ ਇਲਾਕੇ ਚ ਕਰੀਏ ਕੰਮ ਜਿੱਥੇ ਵੀ ਹੈਗੇ ਆ ਗੁਰਦੁਆਰਾ ਸਾਹਿਬ ਰਮਾਲਾ ਜਿਹੜੋ ਪਾਠ ਰਖਾਉਂਦੇ ਹੋ ਪੁੱਛੋਣ ਕਿ ਭਾਈ ਸਾਹਿਬ ਨੂੰ ਭਾਈ ਸਾਹਿਬ ਰਮਾਲਾ ਹੈਗਾ ਉਹ ਕਹਿੰਦੇ ਹੈਗਾ ਫਿਰ ਇਹ ਪੈਸੇ ਜਿਹੜੇ ਰਮਾਲੇ ਤੇ ਲਾਉਣੇ ਨੇ ਉਹ ਪਾਸੇ ਰੱਖ ਕੇ ਜਿੱਥੇ ਲੋੜਵੰਦ ਕੋ ਪਰਿਵਾਰ ਲੱਗਦਾ ਉਹਦੀ ਫੀਸ ਤਾਰ ਦਿਓ ਕਿਸੇ ਮਰੀਜ਼ ਨੂੰ ਦਵਾਈ ਲੈ ਦਿਓ ਇਹ ਵੀ ਤੁਹਾਡੀ ਸੇਵਾ ਕੌਮ ਦੇ ਲੇਖੇ ਲੱਗ ਜਾਣੀ ਹੈ ਸਾਸ ਸਿੰਘ ਜੀ ਜਿੱਥੇ ਦਿਲ ਕਰਦਾ ਆਪੋ ਆਪਣੇ ਇਲਾਕਿਆਂ ਚ ਕੰਮ ਕਰਨ ਦੀ ਲੋੜ ਹੈ ਸਾਨੂੰ ਫਿਰ ਵੇਖਿਓ ਤੁਸੀਂ ਜਿੱਦਣ ਇਮਾਨਦਾਰੀ ਨਾਲ ਦਸਵੰਧ ਕੱਢਣ ਲੱਗ ਪੈਣਾ ਤੁਹਾਡੀ ਕਮਾਈ ਚ ਫਰਕ ਨਹੀਂ ਪੈਣਾ ਤੁਹਾਡੀ ਕਮਾਈ ਵਧੇਗੀ ਅਗਰ ਪੱਕੀ ਹੈ ਫਤਕ ਕਿਦਾਂ ਵੱਧ ਥੀਵੇਂ ਦਰਿਆਓ ਆ ਨਾ ਫਿਰ ਤੇ ਦਰਿਆ ਚ ਪਾਣੀ ਕੱਢੀਏ ਫਰਕ ਪੈਂਦਾ ਟੋਟ ਨਾ ਹੁਣ ਤੁਸੀਂ ਦੱਸਿਓ ਤੋਬਾ ਪੜਨਾ ਕਿ ਦਰਿਆ ਆ ਪਾ ਭਲਾ ਉੱਚੀ ਬੋਲ ਕੇ ਦੱਸਿਓ ਆਪਾਂ ਦਰਿਆ ਪੜਨਾ ਚਾਹੁੰਦੇ ਆ ਕਿ ਟੋਬਾ ਅੱਧਾ ਜਾ ਤੋਬੇ ਵਿੱਚ ਤਾਂ ਬਦਬੂ ਵੀ ਆ ਸਕਦੀ ਦਰਿਆ ਵਿੱਚ ਲਾਸ਼ਾਂ ਵੀ ਰੁੜੀਆਂ ਹੋਣ ਤੇ ਲੋਕੀ ਫੇਰ ਪਾਣੀ ਪੀਣ ਲੱਗ ਪੈਂਦੇ ਤੇ ਆਓ ਅਰਦਾਸ ਕਰੀਏ ਸਮਾਗਮ ਵਿੱਚ ਸੱਚਿਆ ਪਾਤਸ਼ਾਹ ਸਾਨੂੰ ਸਮਰੱਥਾ ਬਖਸ਼ੀ ਅਸੀਂ ਦਰਿਆ ਬਣ ਗਏ ਹੁਣ ਅਸੀਂ ਸਬਰ ਨੂੰ ਲੈਈਏ ਨਾਨਕ ਗੁਰ ਸੰਤੋਖ ਰੋਖ ਹੁਣ ਰੋਖ ਨੂੰ ਫਲ ਲੱਗਣ ਫੁੱਲ ਲੱਗਣ ਲੱਗੇ ਫੁੱਲ ਕਿਹੜੇ ਸੀ ਧਰਮ ਫੁੱਲ ਧਰਮ ਫੁੱਲ ਜੇ ਸੰਤੋਖ ਹੋਏਗਾ ਤਾਂ ਹੀ ਤੇ ਧਰਮ ਹੋਏਗਾ ਨਾਗੇ ਆਪਾਂ ਜਪਜੀ ਸਾਹਿਬ ਜੀ ਰੋਜ਼ ਪੜ੍ਹਦੇ ਆ ਨਾ ਬ੍ਰਾਹਮਣਾਂ ਦਾ ਸੀ ਇਸ ਧਰਤੀ ਨੂੰ ਬਲਦ ਨੇ ਚੱਕਿਆ ਹੋਇਆ ਮਾਰੇ ਕਹਿੰਦੇ ਅੱਛਾ ਅੱਜ ਵੀ ਇਹ ਪਿੰਡਾਂ ਤੇ ਦੇਵੇ ਨਾ ਜਿੱਥੇ ਇਹਨਾਂ ਪੜਤੋਂ ਉੱਥੇ ਆਮ ਹੀ ਕਹਿੰਦੇ ਜੀ ਬਲਦ ਨਾ ਥੱਕ ਗਿਆ ਵਿਚਾਰਾ ਉਹਨੇ ਸਿੰਘ ਬਦਲਿਆ ਤਾਂ ਅਜ ਪਖੇਲੇ ਸਾਡੇ ਅਜੇ ਵੀ ਹੈਗਾ ਜੀ ਵਹਿਮ ਉਹ ਆਂਦੇ ਹੁੰਦੇ ਸੀ ਇਸ ਧਰਤੀ ਨੂੰ ਬੈਲ ਨੇ ਚੱਕਿਆ ਜਦੋਂ ਥੱਕ ਜਾਂਦਾ ਨਾ ਉਹ ਇੱਕ ਸਿੰਘ ਤੋਂ ਤੇ ਉਦੋਂ ਪਹਚਾੜ ਆਉਂਦਾ ਇਹ ਗੁਰੂ ਨਾਨਕ ਸਾਹਿਬ ਵੇਲੇ ਵੀ ਮਨਾਉ ਸੀ ਉਹ ਕਹਿੰਦੇ ਜੀ ਧਰਤੀ ਨੂੰ ਬੈਲ ਨੇ ਚੱਕਿਆ ਮਹਾਰਾਜ ਕਹਿੰਦੇ ਅੱਛਾ ਭਾਈ ਇਹ ਬੈਲ ਖਲੋਤਾ ਕਹਤੇ ਇਹ ਕਹਿੰਦੇ ਜੀ ਧਰਤੀ ਤੇ ਮਹਾਰਾਜ ਕਹਿੰਦੇ ਉਹ ਧਰਤੀ ਕਹਿੰਦੇ ਉਹ ਇੱਕ ਹੋਰ ਥੱਲੇ ਬੈਲ ਕਹਿੰਦੇ ਉਹ ਬੈਲ ਕਹਿੰਦੇ ਉਸ ਥਲੇ ਇੱਕ ਹੋਰ ਧਰਤੀ ਹੈ ਮਹਾਰਾਜ ਕਹਿੰਦੇ ਫਿਰ ਦੱਸੋ ਮੈਨ ਜਾਂ ਤੇ ਅਖੀਰਲੀ ਧਰਤੀ ਬਿਨਾ ਬੈਲ ਤੋਂ ਐ ਤੇ ਜਾਂ ਅਖੀਰਲਾ ਬਲਦ ਬਿਨਾ ਧਰਤੀ ਤੋਂ ਐ ਮਾਰੇ ਕਹਿੰਦੇ ਆਓ ਮੈਂ ਸਮਝਾਵਾਂ ਤੁਹਾਨੂੰ ਮਾਰੇ ਨੇ ਟਿਊਸ਼ਨ ਸੈਂਟਰ ਖੋਲਿਆ ਸੀ ਭਾਈ ਐਦਾਂ ਸਮਝਾਉਂਦੇ ਸੀ ਕਹਿੰਦੇ ਆਓ ਮੈਂ ਸਮਝਾਉਣਾ ਇਹ ਧਰਤੀ ਨੂੰ ਚੱਕਿਆ ਬਲਦ ਨਹੀਂ ਐ ਪਰ ਉਹਨੇ ਕਿਸੇ ਗਾਂ ਦੀ ਕੁਖ ਤੋਂ ਜਨਮ ਨਹੀਂ ਲਿਆ ਉਹ ਪਤਾ ਕਿਹੜਾ ਬਲਦ ਹੈ ਤੌਲ ਧਰਮ ਉਹ ਤੌਲ ਹੈ ਧਰਮ ਧਰਮ ਦਾ ਬਲਦ ਹੈ ਤੇ ਜਦੋਂ ਧਰਮ ਕਿਸੇ ਪਰਿਵਾਰ ਚੋਂ ਹਿੱਲਦਾ ਪਚਾਲ ਆਉਂਦਾ ਕਿ ਨਹੀਂ ਹੁੰਦਾ ਜੀ ਪਤੀ ਦਾ ਧਰਮ ਮਿਲੇ ਪਤੀ ਵਰਤਾ ਪਚਾਲ ਆਉਂਦਾ ਨਾ ਔਰਤ ਦਾ ਧਰਮ ਮਿਲੇ ਪਚਾਲ ਆਉਂਦਾ ਨਾ ਘਰਾਂ ਚ ਕਹਿਰ ਵੱਜ ਜਾਂਦਾ ਨਾ ਭਰਾ ਦਾ ਧਰਮ ਮਿਲੇ ਅਫਸਰ ਦਾ ਧਰਮ ਮਿਲੇ ਪ੍ਰਜਾ ਦਾ ਧਰਮ ਮਿਲੇ ਪਚਾਲ ਆਉਂਦਾ ਫਲਸਫੀ ਸਮਝਾਤੀ ਨਾ ਮਰਿਆਂ ਨੇ ਵੀ ਬਲਦ ਨੇ ਸਿੰਘ ਬਦਲੇ ਪਚਾਲ ਆਇਆ ਇਥੇ ਮੜਿਆ ਧਰਮ ਮਿਲੇ ਆ ਤੇ ਪਚਾਲ ਆ ਗਿਆ ਤੌਲ ਧਰਮ ਦਇਆ ਕਪੂਤ ਅੱਛਾ ਦਇਆ ਵਿੱਚੋਂ ਦਇਆ ਵਿੱਚੋਂ ਧਰਮ ਨਿਕਲਣਾ ਹੈ ਕਿਉਂਕਿ ਦਇਆ ਮਾਂ ਹੈ ਤੌਹਲ ਧਰਮ ਦਇਆ ਕਾ ਪੁੱਤ ਤੇ ਸੰਤੋਖ ਥਾਪ ਹੁਣ ਸੰਤੋਖ ਧਾਗਾ ਹੁਣ ਤੁਸੀਂ ਸੌਖਾ ਤਰੀਕਾ ਸਮਝੋ ਐਦਾਂ ਇੱਕ ਬਰਤਨ ਮਣਕਿਆਂ ਦਾ ਭਰਿਆ ਹੋਇਆ ਕਿਸੇ ਨੂੰ ਕੋਈ ਦਾ ਬੁੱਕ ਭਰ ਕੇ ਨਾ ਮਣਕਿਆਂ ਦਾ ਉੱਥੋਂ ਇੱਥੋਂ ਉੱਥੇ ਲੈ ਕੇ ਜਾਣਾ ਉਹਦੇ ਹੱਥ ਵਿੱਚੋਂ ਇੱਕ ਦਾ ਮਣਕਾ ਮਾਲਾ ਦਾ ਥੱਲੇ ਡਿੱਗ ਪੈਣਾ ਪਰ ਜੇ ਉਹਨਾਂ ਮਣਕਿਆਂ ਵਿੱਚੋਂ ਦੀ ਧਾਗਾ ਰੰਗਾ ਦਿਓ ਤੇ ਇੱਕ ਬੰਦਾ ਇਦਾਂ ਉਂਗਲ ਚੜਾ ਕੇ ਭਾਵੇਂ 500 ਮਣਕਿਆਂ ਵਾਲੀ ਮਾਲਾ ਨੂੰ ਜਿੱਥੋਂ ਮਰਜ਼ੀ ਲੈ ਜਾਏ ਸੰਤੋਖ ਧਾਗਾ ਹੈ ਬਾਕੀ ਸਾਰੇ ਗੁਣ ਮਣਕਿਆਂ ਦੀ ਤਰ੍ਹਾਂ ਨੇ ਸੰਤੋਖ ਦਾ ਧਾਗਾ ਖਿੱਚ ਦਿਓ ਪਰਿਵਾਰ ਦੇ ਜੀ ਵੀ ਬिखर ਜਾ ਰਹੇ ਨੇ ਜੇ ਕਿਸੇ ਪਰਿਵਾਰ ਦੇ ਚਾਰ ਜੀ ਇਕੱਠੇ ਨੇ ਨਾ ਤੇ ਸੰਤੋਖ ਦੇ ਧਾਗੇ ਸਿਰ ਤੇ ਆ ਸੰਤੋਖ ਦਾ ਧਾਗਾ ਖਿੱਚੋ ਤੇ ਮਣਕੇ ਇਤਰਾ ਮਾਲੇ ਖਿਲਰ ਜਾਣੇ ਨੇ ਪਿਆਰੇ ਹੋ ਸੋ ਵੀਵਰਸ ਏਸੀ ਆਈਡੀ ਵੀਡੀਓ ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ ਮੈਂ ਕਿੰਨੀ ਬਹੁਤ ਜ਼ਿਆਦਾ ਇੰਟਰਸਟਿੰਗ ਸੀ ਬੜੀਆਂ ਵਧੀਆ ਗੱਲਾਂ ਕਰਨ ਦੇ ਸੀ ਔਰ ਹੱਕ ਦੀਆਂ ਤੇ ਸੱਚ ਦੀਆਂ ਗੱਲਾਂ ਕਰਨ ਦੇ ਸੀ ਔਰ ਇਹਨਾਂ ਦੀ ਕਥਾ ਜਿਹੜੀ ਹੈ ਨਾ ਜ਼ਰੂਰ ਸੁਣਨੀ ਚਾਹੀਦੀ ਹੈ ਔਰ ਬਾਕੀ ਜਿਹੜੀ ਉਹ ਗੱਲ ਕਰਨ ਦੇ ਸੀ ਕਿ ਸਾਨੂੰ ਆਪਣੇ ਦਸਮਨਜ ਵਿੱਚੋਂ ਇੱਕ ਹਿੱਸਾ ਦੇਣਾ ਚਾਹੀਦਾ ਤੇ ਸਾਨੂੰ ਦੇਣਾ ਚਾਹੀਦਾ ਵਾ ਕਿਉਂਕਿ ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਲੇਕਿਨ ਅਗਰ ਅਸੀਂ ਜਿੱਥੇ ਕਿ ਕਿਤੇ ਕਿਸੇ ਦਵਾਈ ਲਾ ਦਿੰਨੇ ਕਿਸੇ ਰੀਫੀਸ ਅਦਾ ਕਰ ਦਿੰਨੇ ਆ ਕਿਸੇ ਗਰੀਬ ਨੂੰ ਦੇ ਦਿੰਨੇ ਕਿਸੇ ਗਰੀਬ ਨੂੰ ਖਾਣਾ ਖਿਲਾ ਦਿੰਨੇ ਆ ਉਹਨੂੰ ਫਰਕ ਪੈਂਦਾ ਹੈ ਉਹਦੀ ਜ਼ਰੂਰਤ ਪੂਰੀ ਹੋਈ ਜਾਂਦੀ ਹੈ ਅਸੀਂ ਤੇ ਉਹ 10 9 ਜਿਹੜੇ ਖਰਚ ਕੀਤੇ ਉਹ 10ਵਾਂ ਵੀ ਨਾਲ ਖਰਚ ਕਰਨਾਗੇ ਲੇਕਿਨ ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪਵੇਗਾ ਲੇਕਿਨ ਅਗਰ ਅਸੀਂ ਕਿਸੇ ਨੂੰ ਦੇ ਦਨੇ ਕਿਸੇ ਦੀ ਜ਼ਰੂਰਤ ਪੂਰੀ ਕਰਦੇ ਆਂ ਤਾਂ ਮੈਂ ਕਿ ਨਹੀਂ ਹੈ ਕਿ ਬਹੁਤ ਵਧੀਆ ਗੱਲ ਹੈ ਔਰ ਉਹ ਇਹ ਸਾਡਾ ਸਾਨੂੰ ਉਹਦੇ ਜਿਹੜਾ ਖਰਚ ਕਰਾਂਗੇ ਨਾ ਉਹਦੇ ਨਾਲ ਇੱਕ ਸਾਨੂੰ ਦਿਲੀ ਸਕੂਨ ਮਿਲੇਗਾ ਸਾਨੂੰ ਆਪਣੀ ਜ਼ਾਤ ਤੇ ਖਰਚ ਕਰਕੇ ਸਕੂਨ ਨਹੀਂ ਮਿਲਦਾ ਲੇਕਿਨ ਅਗਰ ਅਸੀਂ ਕਿਸੇ ਕਿਸੇ ਦੀ ਜ਼ਾਤ ਤੇ ਖਰਚ ਕਰਾਂਗੇ ਤਾਂ ਸਾਨੂੰ ਦਿਲੀ ਸਕੂਨ ਮਿਲੇਗਾ ਅਗਰ ਕਿਸੇ ਨਾਲ ਅਸੀਂ ਹੱਸ ਕੇ ਬੋਲਨੇ ਆ ਹੱਸ ਕੇ ਗੱਲ ਕਰਦੇ ਆ ਮੈਂ ਕਿੰਨੀ ਆ ਉਹਦੇ ਨਾਲ ਵੀ ਸਾਨੂੰ ਦਿਲੀ ਸਕੂਨ ਮਿਲੇਗਾ ਲੇਕਿਨ ਅਗਰ ਅਸੀਂ ਆਪਣੇ ਕਮਾਈ ਦੇ ਵਿੱਚੋਂ ਥੋੜਾ ਜਿਹਾ ਵੀ ਅਸੀਂ ਕਿਸੇ ਤੇ ਖਰਚ ਕਰ ਦਾਂਗੇ ਤੇ ਸਾਨੂੰ ਉਹਦੇ ਨਾਲ ਇੰਨਾ ਸਕੂਨ ਮਿਲੇਗਾ ਨਾ ਕਿ ਇਹੋ ਜਿਹਾ ਸਾਨੂੰ ਪੂਰੀ ਜ਼ਿੰਦਗੀ ਚ ਸਕੂਨ ਨਹੀਂ ਮਿਲਿਆ ਹੋਵੇਗਾ। ਬਾਕੀ ਇਹਨਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨਾ ਬਹੁਤ ਵਧੀਆਂ ਹੁੰਦੀਆਂ ਮੈਂ ਔਰ ਸਾਨੂੰ ਇਹਨਾਂ ਦੀਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਇੰਪਲੀਮੈਂਟ ਕਰਨਾ ਚਾਹੀਦਾ ਹੋਵੇਗਾ। ਕਿਉਂਕਿ ਅਸੀਂ ਫਿਰ ਇੱਕ ਖੁਸ਼ਹਾਲ ਜ਼ਿੰਦਗੀ گزار ਸਕਾਂਗੇ। ਬਾਕੀ ਉਹਨਾਂ ਨੇ ਜਿਹੜੀ ਦੂਸਰੀ ਗੱਲ ਕੀਤੀ ਕਿ ਜਿਹੜੇ ਗੁਰੂ ਸਹਿਬਾਨ થી ਆਏ ਸੀ ਕਿ ਸਾਨੂੰ ਸਿਖਾਉਣ। ਉਹਨਾਂ ਨੇ ਇੱਕ ਟਿਊਸ਼ਨ ਸੈਂਟਰ ਕੋ ਸੀਓ ਕਿਉਂਕਿ ਉਹਨਾਂ ਨੇ ਸਾਨੂੰ ਸਿਖਾਉਣ ਵਾਸਤੇ ਆਏ ਸੀ। ਔਰ ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜਾ ਗਿਆਨ ਹੈ ਕਿ ਦੂਸਰਿਆਂ ਨੂੰ ਦੇਣ ਦਾ ਇਹ ਹੋਣਾ ਚਾਹੀਦਾ ਸਾਨੂੰ ਸਮੁੰਦਰ ਬੰਨਾ ਚਾਹੀਦਾ ਸਾਨੂੰ ਟੋਬੇ ਨਹੀਂ ਬੰਨਾ ਚਾਹੀਦਾ ਕਿਉਂਕਿ ਸਮੁੰਦਰ ਜਿਹੜਾ ਹੋਵੇ ਉਹ ਸਭ ਨੂੰ ਪਾਣੀ ਦਿੰਦਾ ਵੈ ਸਭ ਨੂੰ ਖੁਸ਼ਹਾਲੀ ਦਿੰਦਾ ਵੈ ਔਰ ਸਾਨੂੰ ਵੀ ਸਮੁੰਦਰ ਹੀ ਹੋਣਾ ਚਾਹੀਦਾ ਕਿਉਂਕਿ ਅਸੀਂ ਕਿਸੇ ਨੂੰ ਦਾਂਗੇ ਤੇ ਉਸ ਅੱਲਾ ਵੀ ਸਾਨੂੰ ਹੋਰ ਦਵੇਗਾ ਅਗਰ ਅਸੀਂ ਬਚਾ ਕੇ ਰੱਖਾਂਗੇ ਦੂਸਰਿਆਂ ਦਾ ਹੱਕ ਮਾਰਾਂਗੇ ਫਿਰ ਸਾਡੇ ਨਾਲ ਵੀ ਇਹੀ ਕੁਝ ਹੋਵੇਗਾ ਮੈਂ ਕਿੰਨੀ ਆ ਇਹਨਾਂ ਦੀ ਕਥਾ ਜਿਹੜੀ ਹੈ ਨਾ ਬਹੁਤ ਵਧੀਆ ਸੀ ਇਹ ਜੀ ਕਥਾ ਜਿਹੜੀ ਹੈ ਨਾ ਸਾਨੂੰ ਸੁਣਨੀ ਚਾਹੀਦੀ ਥੀ ਹੈ ਔਰ ਬਾਕੀ ਇਹਨਾਂ ਦੀ ਵੀਡੀਓ ਦੇਖ ਕੇ ਮੈਨੂੰ ਤੇ ਬੜਾ ਅੱਛਾ ਲੱਗਾ ਤੁਹਾਨੂੰ ਕਿਹਜੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਜ਼ਹਾਰ ਜ਼ਰੂਰ ਕਰਿਓ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਮੈਂ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਵੀ ਕਰਨਾ ਮੈਂ